ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਜੋ ਨਗਰ ਬਾਸਰਕੇ ਜ਼ਿਲ੍ਹਾ ਤਰਨਤਾਰਨ ਸਾਹਿਬ ਮਾਝੇ ਵਿੱਚ ਖੜੇ ਆ, ਜਿੱਥੇ ਸਾਡੇ ਸਨਮਾਨਯੋਗ ਸਤਿਕਾਰਯੋਗ ਜਥੇਦਾਰ ਸੁਖਵੰਤ ਸਿੰਘ ਜੀ ਬਾਸਰਕੇ ਤੇ ਉਹਨਾਂ ਦੇ ਸੁਪੁੱਤਰ ਜਥੇਦਾਰ ਸੁਖਲਾਲ ਸਿੰਘ ਜੀ ਸਾਡੇ ਨਾਲ ਹੈ, ਜਿੱਥੇ ਜਥੇਦਾਰ ਭਾਨ ਸਿੰਘ ਜੀ ਵੀ।
ਪਿਤਾ ਦਾ ਨਾਂ
ਮੈਂ ਗੱਲ ਦੱਸਣੀ ਚਾਹੁੰਦਾ ਹੈ, ਇਹ ਮਹਾਂਪੁਰਖ ਤੱਤ ਤੇ ਬ੍ਰਹਮ ਗਿਆਨੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਇਹ ਰਹੇ ਨੇ, ਸੇਵਾਵਾਂ ਨਿਭਾਈਆਂ ਨੇ। ਅੱਜ ਇੱਕ ਸਾਨੂੰ ਗੱਲ ਜਥੇਦਾਰ ਸੁਖਲਾਲ ਸਿੰਘ ਜੀ ਨਵਾਦਾ ਇਹਨਾਂ ਕੋਲੋਂ ਮਿਲੀ ਹੈ ਕਿ ਮੈਂ ਭਾਵੇਂ ਨਾਲ ਰਹੇ ਪਰ ਛੋਟੇ ਸਾਂ। ਆ ਵੇਖੋ, ਅੱਜ ਵਾਹਿਗੁਰੂ ਨੇ ਭਾਵੇਂ ਕਿੱਡੇ ਸੋਹਣੇ ਮਹਿਲ ਪਾ ਕੇ ਦਿੱਤੇ ਨੇ ਇਹਨਾਂ ਨੂੰ, ਬੜੀਆਂ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ। ਕਈ ਕਈ ਮਹੀਨੇ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਇੱਥੇ ਰਹਿੰਦੇ ਰਹੇ, ਇੱਥੇ ਲੰਗਰ ਪਾਣੀ ਪ੍ਰਸ਼ਾਦਾ ਛਕਦੇ ਰਹੇ। ਤੇ ਮੈਂ ਜੀ ਖਾਸ ਚੀਜ਼ ਤੁਹਾਨੂੰ ਦੱਸਣ ਲੱਗਾ ਹੈ, ਆ ਉਹ ਮਕਾਨ ਆ ਜੀ ਇਹਨਾਂ ਦੇ ਪਹਿਲੇ, ਆ ਵੇਖੋ, ਆ ਉਸ ਕਮਰੇ 'ਚ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਆਸਣ ਹੁੰਦਾ ਸੀ। ਇੱਥੇ ਨਾ ਗੁਰੂ ਕਾ ਲੰਗਰ ਤਿਆਰ ਕਰਨਾ, ਇਹਦੇ ਸਿੰਘਾਂ ਨੇ ਰਹਿਣਾ, ਇੱਥੇ ਹੀ ਥੱਲੇ ਬਿਲਡਿੰਗ, ਇੱਥੇ ਮਹਾਂਪੁਰਖ ਬਾਬਾ ਠਾਕਰ ਸਿੰਘ ਜੀ ਹੋਣਾ ਨੇ ਰਹਿਣਾ। ਤੇ ਅੱਜ ਮੈਂ ਬੜੇ ਵਿਰਾਗ ਚ ਆਉਣਾ ਵੀ ਇਹਨਾਂ ਨੇ ਸਿੰਘਾਂ ਨੇ ਕਹਿੰਦੇ ਜੋ ਮਹਾਂਪੁਰਖਾਂ ਨੇ ਇੱਥੇ ਭਾਗ ਲਾਏ ਆ, ਇੱਥੇ ਇੱਕ ਅੱਡਾ ਹੁੰਦਾ ਸੀ, ਆਸਣ ਹੁੰਦਾ ਸੀ, ਫਿਰ ਅੱਠਾਂ ਅੱਠ ਦਸ ਦਸ ਪਿੰਡਾਂ ਦੇ ਵਿੱਚ ਵਾਂ ਨਗਰ ਹੋਰ ਲਾਗਵੇਂ ਨਗਰਾਂ 'ਚ ਪ੍ਰਚਾਰ ਕਰਕੇ ਇੱਥੇ ਗੁਰੂ ਕਾ ਲੰਗਰ ਸਜਣਾ, ਇੱਥੇ ਹੀ ਤਿਆਰੀਆਂ ਹੋਣੀਆਂ। ਜੋ ਮੈਂ ਜਦੋਂ ਜਥੇਦਾਰ ਸੁਖਲਾਲ ਸਿੰਘ ਨੂੰ ਪੁੱਛਿਆ ਜੀ ਆਹ ਮਕਾਨ, ਕਹਿੰਦੇ ਜੀ ਇਹ ਅਸੀਂ ਮਹਾਂਪੁਰਖਾਂ ਦੀ ਨਿਸ਼ਾਨੀ ਪੁਰਾਤਨ ਰੱਖੀ ਹੈ। ਇਹ ਨਮਸਕਾਰਾਂ ਕਰਦੇ ਹਾਂ, ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਇੱਥੇ ਜਿਵੇਂ ਜਥੇਦਾਰ ਦੀਦਾਰ ਸਿੰਘ ਜੀ ਨੇ ਜਾਂ ਜਥੇਦਾਰ ਸੁਖਵੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਰਦਾਰ ਸੁਖਲਾਲ ਸਿੰਘ ਜੀ ਨਾਲ ਖੜੇ ਨੇ। ਤੇ ਅੱਜ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਦੱਸਿਆ ਹੈ ਕਿ ਜਿਵੇਂ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਭਾਈ ਗੁਰਭੇਜ ਸਿੰਘ, ਜਥੇਦਾਰ ਭਾਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਇਕਾਈ ਪ੍ਰਧਾਨ, ਭਾਈ ਗੁਰਬਖਸ਼ ਸਿੰਘ ਸ਼ਹੀਦ ਭਾਈ ਸਰਵਣ ਸਿੰਘ ਦਾ ਪੋਤਰਾ, ਦਾਸ ਦਾ ਪੁੱਤਰ ਹੈ। ਤੇ ਸਾਨੂੰ ਇਹ ਬੜੀ ਵੱਡੀ ਖੁਸ਼ੀ ਹੋਈ ਹੈ। ਅੱਜ ਅਸੀਂ ਇਹਨਾਂ ਇੱਟਾਂ ਨੂੰ, ਇਹਨਾਂ ਮਕਾਨਾਂ ਨੂੰ ਨਮਸਕਾਰਾਂ ਕਰਦੇ ਹਾਂ ਤੇ ਇਹਨਾਂ ਨੂੰ ਅਸੀਂ ਜਥੇਦਾਰ ਸੁਖਲਾਲ ਸਿੰਘ ਹੋਣਾ ਨੂੰ ਸ਼ਾਬਾਸ਼ ਵੀ ਦਿੰਦੇ ਹਾਂ, ਤੁਸੀਂ ਮਹਾਂਪੁਰਖਾਂ ਦੀ ਇੱਕ ਨਿਸ਼ਾਨੀਆਂ ਇੱਥੇ ਸਾਂਭ ਕੇ ਰੱਖੀਆਂ ਨੇ ਕਿ ਜਿੱਥੇ ਮਹਾਂਪੁਰਖਾਂ ਦੇ ਚਰਨ ਪਏ ਹੋਏ ਨੇ। ਅੱਜ ਇਸ ਪਰਿਵਾਰ ਨੂੰ ਵੀ ਦਾਸ ਵੱਲੋਂ ਨਮਸਕਾਰ ਹੈ। ਮੈਂ ਇੱਕ ਮਿੰਟ ਵਾਸਤੇ ਬੇਨਤੀ ਕਰੂੰਗਾ ਜਥੇਦਾਰ ਸੁਖਲਾਲ ਸਿੰਘ ਜੀ ਹੋਣਾ ਨੂੰ, ਤੁਸੀਂ ਇੱਕ ਅੱਧਾ ਬਚਨ ਮਹਾਂਪੁਰਖਾਂ ਦੀ ਯਾਦ ਵਿੱਚ ਕੋਈ ਨਾ ਕੋਈ ਜ਼ਰੂਰ ਦੱਸੋ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਇਸ ਤਰ੍ਹਾਂ ਜੀ ਜਿਵੇਂ ਸਿੰਘ ਸਾਹਿਬ ਨੇ ਦੱਸਿਆ, ਤੇ ਮਹਾਂਪੁਰਖ ਆ ਕੇ ਇੱਥੇ ਸੰਨ ਬਿਆਸੀ ਚ ਮੋਰਚਾ ਲੱਗਣ ਤੋਂ ਪਹਿਲਾਂ ਤੱਕ ਵੱਡੇ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਇੱਥੇ ਸਾਡੇ ਕੋਲ ਆਸਣ ਲਾਇਆ ਕਰਦੇ ਸਨ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਤੱਕ ਦਮਦਮੀ ਟਕਸਾਲ ਦੇ ਵਿੱਚ ਇਸ ਘਰ ਨੂੰ ਆਪਦਾ ਘਰ ਕਰਕੇ ਕਿਹਾ ਜਾਂਦਾ ਹੈ। ਜਦੋਂ ਵੀ ਮਹਾਂਪੁਰਖ ਆਉਂਦੇ, ਬਾਬਾ ਠਾਕੁਰ ਸਿੰਘ, ਬਾਬਾ ਜਰਨੈਲ ਸਿੰਘ, ਕਿਸੇ ਨੂੰ ਮਿਲਣਾ ਤਾਂ ਕਹਿੰਦੇ ਵੀ ਸਾਡੇ ਘਰ ਆ ਜਾਓ। ਤੇ ਇਹ ਜਿਹੜੇ ਤੁਹਾਨੂੰ ਆਪ ਸਿੰਘ ਸਾਹਿਬ ਜੀ ਨੇ ਵਿਖਾਏ ਨੇ ਸਾਡੇ ਪੁਰਾਣੇ ਚੁਬਾਰੇ, ਇਹ ਉਹਨਾਂ ਦੀ ਨਿਸ਼ਾਨੀ ਜਿੱਥੇ ਆ ਕੇ ਆਪ ਜੀ ਆਸਣ ਲਾਉਂਦੇ ਸਨ।
ਤੇ ਬੇਸ਼ੱਕ ਹੁਣ ਚਲੋ ਨਵੀਆਂ ਇਮਾਰਤਾਂ ਵੀ ਪੈ ਗਈਆਂ ਨੇ, ਪਰ ਇਹਨਾਂ ਦੀਆਂ ਬੜੀਆਂ ਯਾਦਾਂ ਇਹਨਾਂ 'ਚ ਬੱਝੀਆਂ ਹੋਈਆਂ ਨੇ। ਸੰਤ ਜਰਨੈਲ ਸਿੰਘ ਜੀ ਹਰ ਸਾਲ ਆ ਕੇ ਕਾਫੀ ਅੱਠ ਅੱਠ ਦਸ ਦਸ ਦਿਨ ਇੱਥੇ ਰਹਿ ਕੇ ਤੇ ਇਲਾਕੇ 'ਚ ਪ੍ਰਚਾਰ ਕਰਿਆ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।